ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਰੋਜ਼ਗਾਰ ਸੰਬੰਧੀ, ਨੌਕਰੀਆਂ ਸੰਬੰਧੀ ਜਾਣਕਾਰੀ ਸਾਂਝੀ ਕਰਨ ਲੱਗਾ। ਇਹ ਸਪੈਸ਼ਲੀ ਸਾਬਕਾ ਫੌਜੀ ਵੀਰਾਂ ਵਾਸਤੇ ਹੈ ਕਿ Punjab Subordinate Service Selection Board ਨੇ ਪਿਛਲੇ ਕਾਫੀ ਦਿਨਾਂ ਤੋਂ ਜਿਹੜੀਆਂ ਪੋਸਟਾਂ ਦੇ ਬਾਰੇ ਇਸ਼ਤਿਹਾਰ ਕੱਢਿਆ ਸੀ, ਉਹ ਸਾਬਕਾ ਫੌਜੀਆਂ ਵਾਸਤੇ ਇਹਦੇ ਵਿੱਚ ਕਾਫੀ ਸੀਟਾਂ ਨੇ। ਸੋ ਉਹਦੀ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਸ- ਕਰ ਰਿਹਾ ਕਿ ਇਹਦੇ ਆਨਲਾਈਨ ਜਿਹੜਾ ਅਪਲਾਈ ਕਰਨਾ ਸ਼ੁਰੂ ਹੋ ਗਿਆ। ਇਹ ਤੁਸੀਂ ਪੀ ਐਸ ਐਸ ਬੀ ਦੀ ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ, ਪੂਰਾ ਨੋਟੀਫਿਕੇਸ਼ਨ ਉੱਥੋਂ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਜਿਹੜੀ ਜਾਣਕਾਰੀ ਵਰਬਲੀ ਇਹਦੇ ਵਿੱਚ ਦੇ ਦਿੰਨਾ ਕਿ ਇਹਦੇ ਵਿੱਚ ਗਰੁੱਪ B ਔਰ C ਦੀਆਂ ਪੋਸਟਾਂ ਨੇ, ਸੀਨੀਅਰ ਸਹਾਇਕ ਦੀਆਂ ਪੋਸਟਾਂ ਨੇ ਇਹਦੇ ਵਿੱਚ ਸੱਤ, ਔਰ ਇਹ ਡਾਇਰੈਕਟੋਰੇਟ ਰੱਖਿਆ ਸੇਵਾਵਾਂ ਭਲਾਈ ਵਿਭਾਗ, ਭਾਵ ਸੈਨਿਕ ਭਲਾਈ ਮਹਿਕਮਾ ਜਿਹੜਾ ਪੰਜਾਬ ਦਾ, ਉਹਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ। ਇਹਦੇ ਸੱਤਾਂ ਦੇ ਵਿੱਚੋਂ ਪੰਜ ਪੋਸਟਾਂ ਐਕਸ ਸਰਵਿਸਮੈਨ ਜਨਰਲ ਵਾਸਤੇ ਰਾਖਵੀਆਂ ਨੇ, ਇੱਕ ਪੋਸਟ ਹੈ ਜਿਹੜੀ ex serviceman S C oblique Mazhabi and Balmik, ਤੇ ਇੱਕ ਜਿਹੜੀ ਪੋਸਟ ਹੈ ਉਹ ex serviceman S C Ramdasi and others ਵਾਸਤੇ ਜਿਹੜੀ ਰਿਜ਼ਰਵ ਹੈ। ਟੋਟਲ ਸੱਤ ਹੀ ਪੋਸਟਾਂ ਨੇ ਇਹਦੇ ਵਿੱਚ। ਤੇ ਇਹਦੇ ਵਿੱਚ ਵੂਮੈਨ ਦੀਆਂ ਪੋਸਟਾਂ ਵੀ ਨੇ ਤਿੰਨ, ਦੋ ਪੋਸਟਾਂ ਨੇ ਈਐਸਐਮ ਜਨਰਲ ਦੇ ਵਿੱਚ ਤੇ ਇੱਕ ਪੋਸਟ ਹੈ ਜਿਹੜੀ E S M schedule caste Ramdasi and other ਦੇ ਵਿੱਚ, ਉਹਦੇ ਵਾਸਤੇ ਇੱਕ ਪੋਸਟ ਜਿਹੜੀ ਵੂਮੈਨ ਵਾਸਤੇ ਵੀ ਇਹਦੇ ਵਿੱਚ ਰਿਜ਼ਰਵ ਹੈ। ਸੋ ਇਹਦੇ ਤੋਂ ਇਲਾਵਾ ਜਿਹੜੀਆਂ ਪੋਸਟਾਂ ਇਹਦੇ ਵਿੱਚ ਨੇ, ਉਹ ਨੇ ਗਰੁੱਪ ਸੀ ਦੀਆਂ ਕਲਰਕ ਦੀਆਂ ਅਠਾਰਾਂ ਪੋਸਟਾਂ। ਸੋ ਇਹ ਇਹ ਵੀ ਇਹਦੇ ਵਿੱਚ ਵੀ ਈਐਸਐਮ ਜਨਰਲ ਵਾਸਤੇ ਦੋ ਪੋਸਟਾਂ ਨੇ ਔਰ ਇਹਦੇ ਵਿੱਚ ਵੂਮੈਨ ਵਾਸਤੇ ਵੀ ਦੋ ਪੋਸਟਾਂ ਨੇ, ਔਰ ਈਐਸਐਮ ਐਸਸੀ ਮਜਬੀ ਐਂਡ ਬਾਲਮੀਕ ਦੀਆਂ ਚਾਰ ਪੋਸਟਾਂ ਨੇ, ਜਿਹਦੇ ਵਿੱਚੋਂ ਇੱਕ ਪੋਸਟ ਵੂਮੈਨ ਵਾਸਤੇ ਹੈ। ਈਐਸਐਮ ਐਸਸੀ ਰਾਮਦਾਸੀ ਐਂਡ ਆਰਓ ਦੀਆਂ ਅਦਰਸ ਦੀਆਂ ਤਿੰਨ ਪੋਸਟਾਂ ਨੇ, ਜਿਹਦੇ ਵਿੱਚੋਂ ਇੱਕ ਵੂਮੈਨ ਵਾਸਤੇ ਰਾਖਵੀਂ ਹੈ। ਈਐਸਐਮ ਬੀਸੀ ਦੀਆਂ ਦੋ ਪੋਸਟਾਂ ਨੇ, ਇੱਕ ਵੂਮੈਨ ਵਾਸਤੇ ਰਾਖਵੀਂ ਹੈ, ਔਰ ਸਪੋਰਟਸ ਐਸਸੀ ਮਜਬੀ ਐਂਡ ਬਾਲਮੀਕ ਦੀ ਇੱਕ ਪੋਸਟ ਹੈ, ਉਹ ਲੇਡੀਜ਼ ਵਾਸਤੇ ਜਿਹੜੀ ਰਾਖਵੀਂ ਹੈ। ਫਿਜ਼ੀਕਲੀ ਹੈਂਡੀਕੈਪਡ ਵਿਜ਼ੂਅਲੀ ਇੰਪੇਅਰਡ ਦੀ ਇੱਕ ਪੋਸਟ ਹੈ ਔਰ ਫਿਜ਼ੀਕਲੀ ਹੈਂਡੀਕੈਪਡ ਹੀਅਰਿੰਗ ਦੀ ਇੱਕ ਪੋਸਟ ਹੈ, ਔਰ ਇਕਨੋਮਿਕਲੀ ਵੀਕਨੈਸ ਸੈਕਸ਼ਨ ਦੀਆਂ ਚਾਰ ਪੋਸਟਾਂ ਨੇ, ਜਿਹਦੇ ਵਿੱਚੋਂ ਦੋ ਲੇਡੀਜ਼ ਵਾਸਤੇ ਰਾਖਵੀਆਂ ਨੇ। ਟੋਟਲ ਅਠਾਰਾਂ ਪੋਸਟਾਂ ਨੇ, ਜਿਨ੍ਹਾਂ ਦੇ ਵਿੱਚੋਂ ਨੌਂ ਸਿਰਫ ਵੂਮਨ ਵਾਸਤੇ, ਔਰਤਾਂ ਵਾਸਤੇ ਰਾਖਵੀਆਂ ਨੇ। ਅਗਲੀ ਜਿਹੜੀ ਪੋਸਟ ਹੈ ਉਹ ਸੈਨਿਕ ਭਲਾਈ ਪ੍ਰਬੰਧਕ, ਸੈਨਿਕ ਵੈਲਫੇਅਰ ਆਰਗੇਨਾਈਜੇਸ਼ਨ ਆਰਗੇਨਾਈਜ਼ਰ ਦੀ ਜਿਹੜੀ ਪੋਸਟ ਹੈ, ਬਵੰਜਾ ਪੋਸਟਾਂ ਨੇ। ਇਹਦੇ ਵਿੱਚ ਐਕਸ ਸਰਵਿਸਮੈਨ ਸਾਬਕਾ ਫੌਜੀਆਂ ਦੀਆਂ ਬੱਤੀ ਪੋਸਟਾਂ ਜਨਰਲ ਕੈਟਾਗਰੀ ਦੀਆਂ ਨੇ, ਤੇ ਇਹਦੇ ਵਿੱਚ ਈਐਸਐਮ ਐਸਸੀ ਦੀਆਂ ਸੱਤ, ਈਐਸਐਮ ਐਸਸੀ ਰਾਮਦਾਸੀ ਐਂਡ ਅਦਰ ਦੀਆਂ ਸੱਤ, ਈਐਸ ਈਐਸਐਮ ਬੀਸੀ ਦੀਆਂ ਛੇ, ਸਪੋਰਟਸ ਐਸਸੀ ਦੀਆਂ ਇੱਕ ਤੇ ਫਿਜ਼ੀਕਲੀ ਹੈਂਡੀਕੈਪਡ ਦੀ ਜਿਹੜੀ ਹੈ ਇੱਕ ਪੋਸਟ ਇਹਦੇ ਵਿੱਚ ਰਾਖਵੀਂ ਹੈ।
ਔਰ ਇਹ ਜਿਹੜੀਆਂ ਪੋਸਟਾਂ, ਇਹਦੇ ਵਿੱਚ ਅੱਗੇ ਜਿਹੜੀ ਇੱਕ ਪੋਸਟ ਹੈ ਫਿਜ਼ੀਕਲ ਹੈਂਡੀਕੈਪਡ ਹੀਅਰਿੰਗ ਇੰਪੇਅਰਡ ਦੀ, ਇਹ ਵੀ ਇੱਕ ਪੋਸਟ ਹੈ ਤੇ ਫਰੀਡਮ ਫਾਈਟਰ ਦੀ ਜਿਹੜੀ ਇੱਕ ਪੋਸਟ ਹੈ। ਇਕਨੋਮਿਕਲੀ ਵੀਕਨੈਸ ਸੈਕਸ਼ਨ ਦੀਆਂ ਛੇ ਪੋਸਟਾਂ ਨੇ। ਟੋਟਲ ਇਹ ਬਵੰਜਾ ਪੋਸਟਾਂ ਜਿਹੜੀਆਂ ਆਰਗੇਨਾਈਜ਼ਰ ਦੀਆਂ ਰਾਖਵੀਆਂ ਨੇ। ਇਹਦੇ ਵਿੱਚ ਕੁਝ ਹੋਰ ਕੰਡੀਸ਼ਨ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਬਾਅਦ ਵਿੱਚ ਦੱਸਦਾ। ਉਸ ਤੋਂ ਪਹਿਲਾਂ ਜਿਹੜੀ ਤੀਜੀ ਪੋਸਟ ਹੈ, ਡਰਾਈਵਰ ਦੀਆਂ ਨੇ ਨੌਂ ਪੋਸਟਾਂ ਗਰੁੱਪ ਸੀ ਦੀਆਂ। ਇਹ ਵੀ ਸੈਨਿਕ ਭਲਾਈ ਮੰਤਰਾਲੇ ਵੱਲੋਂ, ਪੰਜਾਬ ਦੇ ਵੱਲੋਂ ਕੱਢੀਆਂ ਗਈਆਂ ਨੇ। ਐਕਸ ਸਰਵਿਸਮੈਨ ਜਨਰਲ ਦੀਆਂ ਚਾਰ ਪੋਸਟਾਂ ਨੇ, ਐਸਸੀ ਦੀ ਇੱਕ, ਐਸਸੀ ਆਰ ਐਂਡ ਓ ਦੀ ਇੱਕ, ਈਐਸਐਮ ਬੀਸੀ ਦੀ ਇੱਕ ਪੋਸਟ ਹੈ, ਫਿਜ਼ੀਕਲ ਹੈਂਡੀਕੈਪਡ ਦੀ ਇੱਕ ਪੋਸਟ ਹੈ ਤੇ ਇਕਨੋਮਿਕਲੀ ਵੀਕਨੈਸ ਸੈਕਸ਼ਨ ਦੀ ਇੱਕ ਪੋਸਟ, ਟੋਟਲ ਨੌਂ ਪੋਸਟਾਂ ਨੇ। ਸੋ ਇਹਦੇ ਵਿੱਚ ਤੁਸੀਂ ਕਿਸੇ ਵੀ ਆਪਣੇ ਨੇੜੇ ਦੇ ਕੈਫੇ ਤੋਂ ਜਾ ਕੇ ਅਪਲਾਈ ਕਰ ਸਕਦੇ ਹੋ। ਅਪਲਾਈ ਹੋਣਾ ਸ਼ੁਰੂ ਹੋ ਗਿਆ। ਸੋ ਇਹਦੀ ਅਪਲਾਈ ਦੀ ਜਿਹੜੀ ਡੇਟ ਹੈ, ਪੰਜ ਅਗਸਤ ਦੋ ਹਜ਼ਾਰ ਪੱਚੀ ਇਹਦੀ ਆਖਰੀ ਮਿਤੀ ਅਪਲਾਈ ਕਰਨ ਦੀ, ਤੇ ਅੱਠ ਅਗਸਤ ਤੱਕ ਤੁਸੀਂ ਜਿਹੜੀ ਫੀਸ ਹੈ ਉਹ ਪੇ ਕਰ ਸਕਦੇ ਹੋ। ਹੁਣ ਫੀਸ ਇਹਦੇ ਵਿੱਚ ਕਿਹੜੀ ਕੈਟਾਗਰੀ ਵਾਸਤੇ ਕਿੰਨੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਣਾ। ਜਨਰਲ ਕੈਟਾਗਰੀ ਵਾਸਤੇ ਇਹਦੇ ਵਿੱਚ ਪੰਦਰਾਂ ਸੌ ਰੁਪਏ ਫੀਸ ਹੈ ਗਰੁੱਪ ਬੀ ਦੇ ਲਈ, ਤੇ ਐਸਸੀ ਕੈਟਾਗਰੀ ਵਾਸਤੇ ਇਹਦੇ ਵਿੱਚ ਗਰੁੱਪ ਬੀ ਦੇ ਲਈ ਸਾਢੇ ਸੱਤ ਸੌ ਪੋਸਟ ਫੀਸ ਹੈ, ਤੇ economical weakness section, ex serviceman ਅਤੇ ਹੈਂਡੀਕੈਪਡ ਦੇ ਲਈ ਪੰਜ ਸੌ ਰੁਪਏ ਫੀਸ ਹੈ ਗਰੁੱਪ ਬੀ ਦੇ ਲਈ। ਗਰੁੱਪ ਸੀ ਦੇ ਲਈ ਜਨਰਲ ਕੈਟਾਗਰੀ ਤੇ ਫਰੀਡਮ ਫਾਈਟਰ ਤੇ ਸਪੋਰਟਸ ਕੋਟੇ ਦੇ ਲਈ ਹਜ਼ਾਰ ਰੁਪਏ ਫੀਸ ਹੈ। ਐਸਸੀ ਅਤੇ ਬੀਸੀ ਅਤੇ ਈਡਬਲਯੂਐਸ ਕੈਟਾਗਰੀ ਲਈ ਦੋ ਸੌ ਪੰਜਾਹ ਰੁਪਏ ਫੀਸ ਹੈ। ਸਾਬਕਾ ਫੌਜੀਆਂ ਲਈ ਦੋ ਸੌ ਰੁਪਏ ਹੈ ਤੇ ਹੈਂਡੀਕੈਪਡ ਦੇ ਲਈ ਪੰਜ ਸੌ ਰੁਪਏ ਜਿਹੜੀ ਇਹਦੇ ਵਿੱਚ ਫੀਸ ਹੈ, ਉਹ ਤੁਸੀਂ ਆਨਲਾਈਨ ਜਿਹੜੀ ਅਪਲਾਈ ਕਰਨੀ ਹੈ। ਸੋ ਇਹਦੇ ਵਿੱਚ ਜਿਹੜੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ, ਜਿਹੜੀ ਸੈਨਿਕ ਭਲਾਈ ਪ੍ਰਬੰਧਕ, ਸੈਨਿਕ ਵੈਲਫੇਅਰ ਆਰਗੇਨਾਈਜ਼ਰ ਗਰੁੱਪ ਸੀ ਦੀਆਂ ਜਿਹੜੀਆਂ ਪੋਸਟਾਂ ਨੇ, ਉਹਦੇ ਵਾਸਤੇ ਜੇਸੀਓ ਸਾਹਿਬ ਵਾਸਤੇ ਬਹੁਤ ਵਧੀਆ ਮੌਕਾ ਹੈ। ਕੁੱਲ ਇਹਦੇ ਵਿੱਚ ਬਾਈ ਪੋਸਟਾਂ ਨੇ, ਮੈਟ੍ਰਿਕ ਯੋਗਤਾ ਹੈ ਔਰ ਜੂਨੀਅਰ ਕਮਿਸ਼ਨਡ ਅਫਸਰ ਹੋਣਾ ਤੁਹਾਡਾ ਲਾਜ਼ਮੀ ਹੈ। ਤੁਸੀਂ ਫੌਜ ਵਿੱਚੋਂ ਜੇਸੀਓ ਰੈਂਕ ਤੋਂ ਰਿਟਾਇਰ ਹੋਣੇ ਚਾਹੀਦੇ ਹੋ। ਇਹਦੇ ਵਿੱਚ ਕੋਈ ਲਿਖਤੀ ਪ੍ਰੀਖਿਆ ਨਹੀਂ ਹੋਣੀ, ਕੋਈ ਟਾਈਪਿੰਗ ਟੈਸਟ ਨਹੀਂ ਹੋਣਾ, ਸਿਰਫ ਪਰਫਾਰਮੈਂਸ ਦੇ ਹਿਸਾਬ ਨਾਲ ਜਿਹੜਾ ਤੁਹਾਡਾ ਭਰਿਆ ਜਾਣਾ, ਉਹਦੇ ਤੇ ਹਿਸਾਬ ਤੇ ਤੁਹਾਡੀ ਜਿਹੜੀ ਮੈਰਿਟ ਬਣਨੀ। ਕੁੱਲ ਸੌ ਅੰਕ ਨੇ ਇਹਦੇ ਵਿੱਚ, ਜਿਹਦੇ ਵਿੱਚੋਂ ਪੰਜਾਹ ਅੰਕ ਤੁਹਾਡੇ ਮੈਟ੍ਰਿਕ ਪਾਸ ਦੇ ਨੇ ਔਰ ਪੰਜਾਹ ਤੁਹਾਡੇ ਆਰਮੀ, ਨੇਵੀ ਤੇ ਏਅਰ ਫੋਰਸ ਵਿੱਚ ਕੀਤੀ ਨੌਕਰੀ ਦੇ ਨੇ। ਔਰ ਜਿਹੜੀ ਤੁਸੀਂ ਨੌਕਰੀ ਕੀਤੀ ਆਰਮੀ, ਏਅਰ ਫੋਰਸ, ਨੇਵੀ ਦੇ ਵਿੱਚ, ਉਹਨਾਂ ਪੰਜਾਹ ਅੰਕਾਂ ਨੂੰ ਜਿਹੜਾ ਪੰਜ ਭਾਗਾਂ ਵਿੱਚ ਵੰਡਿਆ ਗਿਆ, ਤੁਸੀਂ ਸੁਣ ਲਓ। ਇੱਕ ਤਾਂ ਤੁਹਾਡੀ ਜਿਹੜੀ ਤੀਹ ਸਾਲ ਤੋਂ ਉੱਪਰ ਜੇ ਨੌਕਰੀ ਹੈ, ਦਸ ਨੰਬਰ ਨੇ ਉਹਦੇ। ਜੇ ਪੱਚੀ ਸਾਲ ਤੋਂ ਉੱਪਰ ਹੈ ਤਾਂ ਅੱਠ ਨੰਬਰ ਨੇ। ਜੇ ਪੱਚੀ ਸਾਲ ਤੋਂ ਘੱਟ ਨੌਕਰੀ ਹੈ ਤਾਂ ਛੇ ਨੰਬਰ ਨੇ। ਉਸ ਤੋਂ ਅੱਗੇ ਜਿਹੜੀ ਤੁਹਾਡੀ ਯੋਗਤਾ ਸਿਵਲ ਦੀ, ਜੇ ਗ੍ਰੈਜੂਏਸ਼ਨ ਜਾਂ ਇਸ ਤੋਂ ਵੱਧ ਹੈ ਤਾਂ ਦਸ ਨੰਬਰ ਨੇ। ਕੰਪਿਊਟਰ ਕੋਰਸ ਜੇ ਤੁਸੀਂ ਕੀਤਾ ਤਾਂ ਉਹਦੇ ਪੰਜ ਨੰਬਰ ਐਕਸਟਰਾ ਨੇ। ਆਨਰੇਰੀ ਰੈਂਕ ਤੋਂ ਜੇ ਤੁਸੀਂ ਰਿਟਾਇਰ ਹੋਏ ਹੋ, ਉਹਦੇ ਦਸ ਨੰਬਰ ਨੇ ਕੈਪਟਨ। ਜੇ ਆਨਰੇਰੀ ਲੈਫਟੀਨੈਂਟ ਆਏ ਹੋ ਤਾਂ ਉਹਦੇ ਅੱਠ ਨੰਬਰ ਨੇ। ਜੇ ਤੁਹਾਨੂੰ ਕੋਈ ਅਵਾਰਡ ਮਿਲਿਆ ਨੌਕਰੀ ਦੌਰਾਨ, ਗਲੰਟਰੀ ਅਵਾਰਡ ਮਿਲਿਆ, ਜਿਵੇਂ ਕਿ ਅਸ਼ੋਕ ਚੱਕਰ ਜਾਂ ਵੀਰ ਚੱਕਰ, ਉਹਦੇ ਦਸ ਨੰਬਰ ਨੇ। ਔਰ ਜੇਕਰ ਗਲੰਟਰੀ ਅਵਾਰਡ ਨਹੀਂ ਮਿਲਿਆ ਤਾਂ ਤੁਹਾਨੂੰ ਅੱਠ ਨੰਬਰ ਨੇ। ਗਲੰਟਰੀ ਅਵਾਰਡ ਮਿਲਿਆ ਪਰ ਜੇਕਰ ਤੁਹਾਨੂੰ ਗਲੈਂਟਰੀ ਅਵਾਰਡ ਤਾਂ ਮਿਲਿਆ ਪਰ ਉਹ ਅਸ਼ੋਕ ਚੱਕਰ ਜਾਂ ਵੀਰ ਚੱਕਰ ਨਹੀਂ ਆ, ਤਾਂ ਉਹਦੇ ਤੁਹਾਡੇ ਅੱਠ ਨੰਬਰ ਨੇ। ਸੈਨਾ ਮੈਡਲ ਜਿਹਦੇ ਬਰਾਬਰ ਕੋਈ ਤੁਹਾਨੂੰ ਅਵਾਰਡ ਮਿਲਿਆ ਤਾਂ ਉਹਦੇ ਛੇ ਨੰਬਰ ਨੇ। ਚੀਫ ਆਫ ਸਟਾਫ ਵੱਲੋਂ ਜੋ ਕਮੈਂਡੇਸ਼ਨ ਕਾਰਡ ਮਿਲਿਆ, ਉਹਦੇ ਵੀ ਚਾਰ ਨੰਬਰ ਨੇ। ਫੌਜ ਵਿੱਚ ਤੁਹਾਡਾ ਜਿਹੜਾ ਕਰੈਕਟਰ ਹੈ, ਜੇ ਐਗਜ਼ੈਂਪਲਰੀ ਹੈ ਤੁਹਾਡੀ ਡਿਸਚਾਰਜ ਬੁੱਕ ਦੇ ਵਿੱਚ, ਤਾਂ ਉਹਦੇ ਦਸ ਨੰਬਰ ਨੇ। ਜੇ ਵੈਰੀ ਗੁੱਡ ਹੈ, ਛੇ ਨੰਬਰ ਨੇ। ਜੇ ਸਿਰਫ ਗੁੱਡ ਹੈ ਤੇ ਚਾਰ ਨੰਬਰ ਨੇ। ਔਰ ਉਮਰ ਜਿਹੜੀ ਤੁਹਾਡੀ, ਉਹ ਤੁਸੀਂ ਨੋਟੀਫਿਕੇਸ਼ਨ ਤੋਂ ਵੇਖ ਸਕਦੇ ਹੋ, ਮਾਪਦੰਡ ਅਨੁਸਾਰ ਹੀ ਤੁਹਾਡੀ ਜਿਹੜੀ। ਸੋ ਇਹ ਜਿਹੜਾ ਤੁਹਾਨੂੰ ਮਾਪਦੰਡ, ਜਿਹੜੀ ਇਹ ਕੰਡੀਸ਼ਨਾਂ ਤੁਹਾਨੂੰ ਦਿੱਤੀਆਂ ਗਈਆਂ ਨੇ, ਇਹਦੇ ਮੁਤਾਬਕ ਹੀ ਤੁਹਾਡੀ ਮੈਰਿਟ ਬਣਨੀ ਹੈ ਤੇ ਮੈਰਿਟ ਤੋਂ ਜਿਹੜਾ ਸਭ ਤੋਂ ਉੱਪਰ ਆਏਗਾ, ਉਹਨਾਂ ਨੂੰ ਜਿਹੜੀ ਹੈ ਇੱਥੇ ਜੁਆਇਨਿੰਗ ਆ ਉਹ ਦਿੱਤੀ ਜਾਏਗੀ। ਸੋ ਤੁਸੀਂ ਇਹਦੇ ਵਾਸਤੇ ਜਿਹੜਾ ਅਪਲਾਈ ਕਰ ਸਕਦੇ ਹੋ। ਸੋ ਸਾਰੇ ਸਾਬਕਾ ਫੌਜੀ ਵੀਰ ਜਿਹੜੇ ਇਹ ਸੈਨਿਕ ਭਲਾਈ ਦਫ਼ਤਰਾਂ ਵੱਲੋਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ, ਕਲਰਕਾਂ ਦੀਆਂ, ਆਰਗੇਨਾਈਜ਼ਰ ਦੀਆਂ ਜਾਂ ਡਰਾਈਵਰ ਦੀਆਂ, ਇਹਦੇ ਵਾਸਤੇ ਤੁਸੀਂ ਟ੍ਰਿਪਲ ਐਸ ਬੀ ਦੇ ਵੈਬਸਾਈਟ ਤੇ ਜਾ ਕੇ ਪੂਰਾ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ। ਆਪਣੇ ਇਸ ਚੈਨਲ ਦੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਹਦਾ ਲਿੰਕ ਦੇ ਦੇਵਾਂਗਾ ਔਰ ਤੁਸੀਂ ਆਪਣੇ ਨੇੜੇ ਦੇ ਕੈਫੇ ਤੋਂ ਜਾ ਕੇ ਇਹਦੇ ਵਾਸਤੇ ਅਪਲਾਈ ਜਿਹੜਾ ਜਲਦੀ ਤੋਂ ਜਲਦੀ ਕਰ ਦਿਓ ਔਰ ਬਹੁਤ ਵਧੀਆ ਮੌਕਾ ਹੈ ਜਿਹੜੇ ਸਾਬਕਾ ਸੈਨਿਕ ਵੀਰਾਂ ਵਾਸਤੇ ਨੌਕਰੀ ਕਰਨ ਦਾ। ਸੋ ਵੱਧ ਤੋਂ ਵੱਧ ਇਹ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਜਿਹੜੇ ਵੀ ਸਾਬਕਾ ਫੌਜੀ ਵੀਰ ਨੌਕਰੀ ਕਰਨਾ ਚਾਹੁੰਦੇ ਨੇ, ਉਹ ਇਹ ਜਾਣਕਾਰੀ ਦਾ ਭਰਪੂਰ ਜਿਹੜਾ ਲਾਭ ਉਠਾ ਸਕਦੇ ਨੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।